ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਇੱਥੇ ਟਾਈਮ ਹੋ ਗਿਆ ਜੀ ਸਾਢੇ ਤਿੰਨ, ਪੌਣੇ ਕੁ ਚਾਰ ਦਾ ਟਾਈਮ ਹੈ, ਤਰੀਕ ਚੌਦਾਂ ਅਗਸਤ, ਦਿਨ ਵੀਰਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੁਸੀਂ ਸੋਚ ਰਹੇ ਹੋਵੋਗੇ ਵੀ ਮੈਂ ਇੱਥੇ ਇੰਨਾ ਜ਼ਿਆਦਾ ਕਿਉਂ ਹੱਸ ਰਹੀ ਹਾਂ। ਅਸਲ ਦੇ ਵਿੱਚ ਜੀ ਗੱਲ ਹੀ ਕੁਛ ਇੱਦਾਂ ਦੀ ਹੋ ਗਈ ਸੀ। ਅਰਮਾਨ ਦੇ ਡੈਡੀ ਨੇ ਨਾ ਅਰਮਾਨ ਨੂੰ ਕੁਛ ਇੱਦਾਂ ਦਾ ਕਿਹਾ, ਮੈਂ ਤੇ ਅਰਮਾਨ ਜਿਉਂ ਲੱਗੇ ਅਸੀਂ ਹੱਸਣ, ਲੋਟ-ਪੋਟ ਹੋ ਗਏ। ਅਸੀਂ ਆਪਦੀ ਹਾਸੀ ਕੰਟਰੋਲ ਕਰਨ ਦੀ ਕੋਸ਼ਿਸ਼ ਕਰਿਆ ਕਰੀ, ਸਾਡੀ ਹਾਸੀ ਫੇਰ ਨਿਕਲ ਜਿਆ ਕਰੇ, ਤੇ ਉਸੇ ਗੱਲ ਨੂੰ ਯਾਦ ਕਰ ਕਰਕੇ ਅਸੀਂ ਵਾਰ-ਵਾਰ ਹੱਸੀ ਜਾ ਰਹੇ ਸੀਗੇ। ਤੇ ਬਾਕੀ ਇੱਥੇ ਮੈਂ ਤੇ ਅਰਮਾਨ ਦੇ ਡੈਡੀ ਕੱਟ ਰਹੇ ਹਾਂ ਸਬਜ਼ੀਆਂ। ਅੱਜ ਆਪਾਂ ਬਣਾਉਣੇ ਨੇ noodles. ਅਰਮਾਨ ਕਹਿੰਦਾ ਮੰਮੀ ਨੂਡਲ ਖਾਧੇ ਨੂੰ ਬਹੁਤ ਟਾਈਮ ਹੋ ਗਿਆ, ਵੀ ਨੂਡਲ ਬਣਾ ਲਓ। ਤੇ ਨੂਡਲ ਦਾ ਜਦੋਂ ਆਪਾਂ ਨਾ ਕੰਮ ਕਰਦੇ ਸੀ ਜੀ ਸਨੈਕਸ ਫੂਡ ਦਾ, ਜਿਵੇਂ ਸਪਰਿੰਗ ਰੋਲ ਹੋ ਗਿਆ, ਬਰਗਰ ਹੋ ਗਿਆ, ਉਦੋਂ ਦੇ ਨੂਡਲ ਬਣਾਏ ਹੋਏ ਸੀਗੇ। ਮੈਂ ਕਿਹਾ ਚੱਲ ਠੀਕ ਆ ਵੀ ਚੱਲ ਹਨਾ ਬੱਚੇ ਨੇ ਕਿਹਾ ਗਾ, ਸਾਰਾ ਦਿਨ ਨਾਲ ਬੱਚਾ ਕੰਮ ਧੰਦਾ ਕਰਾਉਂਦਾ ਗਾ, ਤੇ ਮੈਂ ਕਿਹਾ ਚੱਲ ਠੀਕ ਆ ਵੀ ਆਪਾਂ noodles ਬਣਾ ਲੈਂਦੇ ਹਾਂ। ਕਹਿੰਦਾ ਮੰਮੀ ਵੀ ਅੱਜ ਜੀਅ ਨਹੀਂ ਕਰਦਾ ਹੈਗਾ ਰੋਟੀ ਨੂੰ ਮੇਰਾ, ਕਹਿੰਦਾ ਨਹੀਂ ਮੈਨੂੰ ਕੁਛ ਬਾਹਰੋਂ ਮੰਗਵਾ ਦਿਓ। ਮੈਂ ਕਿਹਾ ਨਹੀਂ ਬਾਹਰੋਂ ਨਹੀਂ, ਮੈਂ ਤੈਨੂੰ ਘਰੇ ਹੀ ਬਣਾ ਦਿੰਦੀ ਹਾਂ ਫਿਰ। ਤੇ ਫਿਰ ਜਦੋਂ ਅਰਮਾਨ ਦੇ ਡੈਡੀ ਸਕੂਲ ਤੋਂ ਵਾਪਸ ਆ ਰਹੇ ਸੀ, ਮੈਂ ਉਦੋਂ ਫਿਰ ਇਹਨਾਂ ਨੂੰ ਫੋਨ ਕਰਤਾ ਸੀ। ਮੈਂ ਕਿਹਾ ਵੀ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਲਿਆਇਓ ਤੇ ਆਹ ਵਾਲਾ ਸਮਾਨ ਲਿਆਇਓ। ਮੈਂ ਇਹਨਾਂ ਨੂੰ ਲਿਖਾਤਾ ਸੀ। ਮੈਂ ਕਿਹਾ ਵੀ ਅਰਮਾਨ ਅੱਜ ਕਹਿੰਦਾ ਵੀ noodles ਖਾਣੇ ਆ। ਤੇ ਇੱਥੇ ਅਰਮਾਨ ਦੇ ਡੈਡੀ ਕਹਿੰਦੇ ਵੀ ਚਲੋ ਗਾਜਰਾਂ ਮੈਂ ਕੱਟ ਦਿੰਦਾ, ਵੀ ਜਿਹੜੀਆਂ ਹੋਰ ਸਬਜ਼ੀਆਂ ਤੂੰ ਕੱਟ ਲਾ। ਤੇ ਜਿਹੜੀ ਪੱਤਾ ਗੋਭੀ ਆ ਉਹ ਤਾਂ ਮੈਂ ਕਟਰ ਦੇ ਨਾਲ ਕੱਟ ਲਈ ਸੀ। ਪਿਆਜ਼ ਵੀ ਮੈਂ ਜਿਹੜੇ ਹੈਗੇ ਆ ਉਹ ਵੀ ਮੈਂ ਕਟਰ ਨਾਲ ਕੱਟ ਲਏ ਸੀ, ਕਿਉਂਕਿ ਉਹਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਬਰੀਕ ਕੱਟੀ ਜਾ ਰਹੀ ਸੀ। ਤੇ ਸ਼ਿਮਲਾ ਮਿਰਚ ਮੈਂ ਇਹਨਾਂ ਨੂੰ ਆਖਿਆ ਵੀ ਹਨਾ ਜਿਹੜਾ ਚੌਪਿੰਗ ਬੋਰਡ ਆ ਉਹ 'ਤੇ ਕੱਟਣੀ ਪਊਗੀ। ਇਹ ਮੈਨੂੰ ਕਹਿੰਦੇ ਨਹੀਂ ਨਹੀਂ ਤੂੰ ਇਹਦੇ ਨਾਲ ਹੀ ਕੱਟ, ਵਧੀਆ ਕੱਟੀ ਜਾ ਰਹੀ ਹੈ ਬਰੀਕ ਇਹਦੇ ਨਾਲ। ਤੇ ਮੈਂ ਕਿਹਾ ਵੀ ਫਿਰ ਇਹਦੇ ਨਾਲ ਤਾਂ, ਕਿਉਂਕਿ ਹਨਾ ਜਿਹੜੀ ਸ਼ਿਮਲਾ ਮਿਰਚ ਹੁੰਦੀ ਆ ਉਹ ਸੌਫਟ ਹੁੰਦੀ ਆ, ਮੈਂ ਕਿਹਾ ਇਹਦੇ ਨਾਲ ਤਾਂ ਕੱਟੀ ਨਹੀਂ ਜਾਣੀ ਵੀ ਹੱਥ ਕੱਟਿਆ ਜਾਊ। ਕਹਿੰਦੇ ਨਹੀਂ ਕੱਟੀ ਜਾਊਗੀ। ਚੱਲ ਮੈਂ ਕਿਹਾ ਚੱਲ ਦੇਖਦੀ ਹਾਂ ਵੀ ਜੇ ਕੱਟੀ ਗਈ ਠੀਕ ਆ, ਨਹੀਂ ਫਿਰ ਆਪਾਂ ਇੱਧਰ ਉਹ ਕਰ ਲਾਂਗੇ। ਇਹ ਕਹਿੰਦੇ ਠੀਕ ਆ। ਪਰ ਜਦੋਂ ਮੈਂ ਇਹਨੂੰ ਕਟਰ ਨਾਲ ਕੱਟ ਕੇ ਦੇਖਿਆ ਤੇ ਬਹੁਤ ਹੀ ਜ਼ਿਆਦਾ ਵਧੀਆ ਇਹ ਕੱਟੀ ਗਈ। ਤੇ ਇੱਧਰ ਅਰਮਾਨ ਦੇ ਡੈਡੀ ਗਾਜਰਾਂ ਉਹ ਕਰ ਰਹੇ ਸੀਗੇ ਹਨਾ, ਤੇ ਗਾਜਰਾਂ ਆਪਾਂ ਥੋੜ੍ਹੀਆਂ ਜਿਹੀਆਂ ਹਲਕੀਆਂ ਜਿਹੀਆਂ ਮੋਟੀਆਂ ਰੱਖੀਆਂ ਸੀ, ਕਿਉਂਕਿ ਹਨਾ ਤੁਹਾਨੂੰ ਪਤਾ ਹੀ ਆ ਵੀ ਚੌਪਰ ਦੇ ਨਾਲ ਫਿਰ ਇਹ ਜ਼ਿਆਦਾ ਹੀ ਬਰੀਕ ਜਿਹੀਆਂ ਹੋ ਜਾਂਦੀਆਂ, ਜ਼ਿਆਦਾ ਪਤਲੀਆਂ ਹੋ ਜਾਂਦੀਆਂ, ਤੇ ਤਾਂ ਕਰਕੇ। ਤੇ ਕਿਉਂਕਿ ਆਪਾਂ ਸਬਜ਼ੀਆਂ ਥੋੜ੍ਹੀਆਂ ਥੋੜ੍ਹੀਆਂ ਹਨਾ ਕੱਚੀਆਂ ਰੱਖਣੀਆਂ ਹੁੰਦੀਆਂ ਇਹਦੇ ਵਿੱਚ, noodles ਵਿੱਚ, ਤਾਂ ਕਿ ਜਦੋਂ ਆਪਾਂ noodles ਖਾਂਦੇ ਹਾਂ ਤਾਂ ਮੂੰਹ ਦੇ ਵਿੱਚ ਹਨਾ ਟੇਸਟ ਜਿਹਾ ਆਉਂਦਾ ਕਰੰਚੀਨੈਸ ਦਾ। ਸੋ ਤਾਂ ਕਰਕੇ ਮੈਂ ਜਿਹੜਾ ਹੈਗਾ ਇਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਠੀਕ ਆ ਵੀ ਤੁਸੀਂ ਇਸ ਹਿਸਾਬ ਨਾਲ ਕੱਟ ਦਿਓ, ਇੱਦੋਂ ਵੀ ਜ਼ਿਆਦਾ ਮੋਟੀਆਂ ਜਾਂ ਜ਼ਿਆਦਾ ਪਤਲੀਆਂ ਨਾ ਕਰਿਓ।
ਤੇ ਨਾਲ ਨਾਲ ਅਸੀਂ ਗੱਲਾਂ ਕਰ ਰਹੇ ਸੀ। ਜਿੱਧਰ ਨਾ ਆਪਣਾ ਫੋਨ ਲਾਇਆ ਹੋਇਆ ਆਪਾਂ ਸਟੈਂਡ ਤੇ, ਉੱਥੇ ਨਾ ਸਾਈਡ ਤੇ ਅਰਮਾਨ ਬੈਠਾ ਸੀ, ਉਹ ਗੱਲਾਂ ਕਰ ਰਿਹਾ ਸੀਗਾ ਤੇ ਮੈਂ ਉਹਦੇ ਨਾਲ ਲੱਗੀ ਹੋਈ ਸੀ ਗੱਲਾਂ ਕਰਨ। ਐਕਚੁਅਲੀ ਨਾ ਅਰਮਾਨ ਨੂੰ ਬਹੁਤ ਜ਼ਿਆਦਾ ਇੰਟਰਸਟ ਹੈ ਜੀ ਸ਼ੇਅਰ ਮਾਰਕੀਟ ਹੋ ਗਿਆ, ਟ੍ਰੇਡਿੰਗ ਹੋ ਗਿਆ, ਇਹਨਾਂ ਚੀਜ਼ਾਂ ਦੇ ਵਿੱਚ। ਤੇ ਉਹ ਉਹਦੇ ਬਾਰੇ ਦੱਸ ਰਿਹਾ ਸੀ, ਕਹਿੰਦਾ ਮੰਮੀ ਇੱਦਾਂ ਇੱਦਾਂ ਕਰਕੇ। ਮੈਂ ਕਿਹਾ ਹਾਂ ਚੱਲ ਜੇ ਤੈਨੂੰ ਸ਼ੌਂਕ ਹੈਗਾ ਤੂੰ ਕਰਕੇ ਦੇਖ ਲੈ ਹਨਾ। ਲਓ ਜੀ, ਆਪਣੀਆਂ ਸਬਜ਼ੀਆਂ ਵੀ ਕੱਟੀਆਂ।
ਦੇਖੋ ਜੀ, ਪਹਿਲਾਂ ਆਪਾਂ ਜਿਹੜੀ ਸਬਜ਼ੀ ਆ ਉਹ ਚੰਗੀ ਤਰ੍ਹਾਂ ਇੱਦਾਂ ਬਰੀਕ ਬਰੀਕ ਕੱਟ ਲਈ ਆ। ਪੱਤਾ ਗੋਭੀ ਮੈਂ ਜਿਹੜਾ ਹੈਗਾ ਕਟਰ ਦੇ ਨਾਲ ਕੱਟੀ ਆ, ਤਾਂ ਹੀ ਜ਼ਿਆਦਾ ਬਰੀਕ ਹੋਈ ਆ। ਸ਼ਿਮਲਾ ਮਿਰਚ ਵੀ ਮੈਂ ਕਟਰ ਦੇ ਨਾਲ ਹੀ ਕੱਟੀ ਆ। ਤੇ ਜਿਹੜੀ ਆ ਗਾਜਰ ਹੈਗੀ, ਇਹ ਆਪਾਂ ਜਿਹੜਾ ਚੌਪਿੰਗ ਬੋਰਡ ਹੁੰਦਾ ਉਹ 'ਤੇ ਰੱਖ ਕੇ ਕੱਟੀ ਆ। ਤੇ ਪਿਆਜ਼ ਵੀ ਆਪਾਂ ਕਟਰ ਦੇ ਨਾਲ ਕੱਟ ਲਿਆ, ਤਾਂ ਹੀ ਬਰੀਕ ਨੇ ਜ਼ਿਆਦਾ। ਤੇ ਗਾਜਰ ਜਿਹੜੀ ਹੈਗੀ ਹੈਗੀ ਥੋੜ੍ਹੀ ਜਿਹੀ ਮੋਟੀ ਰੱਖੀ ਆਪਾਂ, ਠੀਕ ਹੈ ਜੀ। ਤੇ ਇੱਦਾਂ ਆਪਾਂ ਸਾਰੀਆਂ ਸਬਜ਼ੀਆਂ ਕੱਟ ਲੈਣੀਆਂ। ਤੇ ਆਪਾਂ ਨਾ ਸਬਜ਼ੀ ਜ਼ਿਆਦਾ ਪਾ ਰਹੇ ਹਾਂ ਨੂਡਲਾਂ ਦੇ ਵਿੱਚ। ਤੁਸੀਂ ਚਾਹੋ ਇਦੋਂ ਘੱਟ ਵੀ ਪਾ ਸਕਦੇ ਹੋ, ਤੁਸੀਂ ਚਾਹੋ ਤਾਂ ਇਦੋਂ ਜ਼ਿਆਦਾ ਵੀ ਪਾ ਸਕਦੇ ਹੋ, ਜਾਂ ਕੋਈ ਹੋਰ ਚੀਜ਼ ਵਿੱਚ ਐਡ ਕਰਨਾ ਚਾਹੋ, ਜਿਵੇਂ ਪਨੀਰ ਹੋ ਗਿਆ, ਉਹ ਵੀ ਪਾ ਸਕਦੇ ਹੋ, ਠੀਕ ਆ, ਉਹ ਤੁਹਾਡੀ ਮਰਜ਼ੀ ਆ। ਬੀਨਸ ਹੁੰਦੀਆਂ ਨੇ ਇੱਕ, ਉਹ ਵੀ ਪਾ ਸਕਦੇ ਹੋ। ਤੇ ਪਰ ਆਪਾਂ ਇੱਥੇ ਜਿਹੜੀ ਹੈਗੀਆਂ ਗਾਜਰਾਂ, ਪਿਆਜ਼ ਤੇ ਪੱਤਾ ਗੋਭੀ ਤੇ ਸ਼ਿਮਲਾ ਮਿਰਚ, ਆਪਾਂ ਇਹ ਚਾਰ ਚੀਜ਼ਾਂ ਹੀ ਪਾਵਾਂਗੇ, ਠੀਕ ਹੈ ਜੀ। ਤੇ ਬਿਲਕੁਲ ਹੀ ਇਹ ਬਾਜ਼ਾਰ ਦੀ ਤਰ੍ਹਾਂ ਬਣ ਕੇ ਤਿਆਰ ਹੋਣਗੇ, ਜਿਵੇਂ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਖਾਂਦੇ ਨਾ, ਬਿਲਕੁਲ ਟੇਸਟ ਵੀ ਉਹੋ ਜਿਹੀ ਹੋਊਗਾ ਤੇ ਸ਼ਕਲ ਵੀ ਉਦਾਂ ਦੀ ਹੋਊਗੀ। ਸੋ ਬਹੁਤ ਧਿਆਨ ਨਾਲ ਤੁਸੀਂ ਦੇਖਿਓ। ਹੁਣ ਆਪਾਂ ਜੀ ਕੜਾਹੀ ਦੇ ਵਿੱਚ ਰੱਖਤਾ ਪਾਣੀ ਗਰਮ ਕਰਨ ਵਾਸਤੇ। ਕਿਲੋ ਤੋਂ ਡੇਢ ਕਿਲੋ ਦੇ ਵਿੱਚ ਪਾਣੀ ਆ ਇਹ, ਤੇ ਓਨਾ ਕੁ ਪਾਣੀ ਲੈਣਾ ਤੁਸੀਂ ਜਿਹਦੇ ਵਿੱਚ ਜਿਹੜੇ ਆਪਣੇ ਨੂਡਲ ਆ ਉਹ ਚੰਗੀ ਤਰ੍ਹਾਂ ਉਬਲ ਜਾਣ, ਠੀਕ ਹੈ। ਜੇ ਤੁਹਾਡੇ ਨੂਡਲ ਜ਼ਿਆਦਾ ਨੇ ਤਾਂ ਫਿਰ ਤੁਸੀਂ ਪਾਣੀ ਜ਼ਿਆਦਾ ਲੈ ਸਕਦੇ ਹੋ, ਜੇ ਘੱਟ ਨੇ ਤਾਂ ਫਿਰ ਪਾਣੀ ਤੁਸੀਂ ਇਸ ਤੋਂ ਘੱਟ ਲੈ ਸਕਦੇ ਹੋ। ਸੋ ਤੁਸੀਂ ਆਪਣੇ ਨੂਡਲਾਂ ਦੇ ਹਿਸਾਬ ਨਾਲ ਪਾਣੀ ਲੈਣਾ, ਆਪਾਂ ਸਿਰਫ ਉਹਨਾਂ ਨੂੰ ਉਬਾਲਣਾ ਗਾ, ਠੀਕ ਹੈ ਜੀ। ਸੋ ਉਹਦੇ ਵਾਸਤੇ ਮੈਂ ਇੱਥੇ ਇੱਕ ਤੋਂ ਡੇਢ ਲੀਟਰ ਜਿਹੜਾ ਪਾਣੀ ਆ ਉਹ ਕੜਾਹੀ ਦੇ ਵਿੱਚ ਪਾ ਕੇ ਗਰਮ ਕਰਨ ਵਾਸਤੇ ਧਰ। ਹਾਂਜੀ, ਤੇ ਇੱਥੇ ਆਪਾਂ ਰੱਖ ਲਈ ਜੀ ਦੂਜੀ ਕੜਾਹੀ। ਇਹਦੇ ਵਿੱਚ ਜਿਹੜੀਆਂ ਆਪਾਂ ਸਬਜ਼ੀਆਂ ਕੱਟੀਆਂ ਹਨਾ, ਹੁਣ ਆਪਾਂ ਇਹ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਚਲੋ ਹੁਣ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਤੇ ਇੱਧਰ ਜਿਹੜਾ ਆਪਣਾ ਪਾਣੀ ਹਲੇ ਗਰਮ ਹੋ ਰਿਹਾ, ਜਦੋਂ ਇਹ ਉਬਲਣ ਲੱਗ ਗਿਆ ਫੇਰ ਇਹਦੇ ਵਿੱਚ ਆਪਾਂ ਨੂਡਲ ਪਾਉਣੇ ਆ। ਤੇ ਇੱਕ ਚਮਚ ਪਾਵਾਂਗੇ ਇਹਦੇ ਵਿੱਚ ਰਿਫਾਈਨਡ, ਠੀਕ ਹੈ। ਦੇਸੀ ਘਿਓ ਨਹੀਂ ਪਾਉਣਾ, ਰਿਫਾਈਨਡ ਪਾਉਣਾ, ਕਿਉਂਕਿ ਰਿਫਾਈਨਡ ਦੇ ਨਾਲ ਨਾ ਜਿਹੜੇ ਹੈਗੇ ਨੂਡਲ ਆਪਸ ਦੇ ਵਿੱਚ ਚਿਪਕਦੇ ਨਹੀਂ ਹੈਗੇ। ਤੇ ਕਈ ਕਮੈਂਟ ਮੈਨੂੰ ਆ ਸਕਦੇ ਨੇ ਵੀ ਰਿਫਾਈਨਡ ਮਾੜਾ ਹੁੰਦਾ। ਦੇਖੋ ਜੀ, ਜਿਹੜੇ ਨੂਡਲ ਆ ਉਹਦੇ ਵਿੱਚ ਆਪਾਂ ਰਿਫਾਈਨਡ ਤੋਂ ਬਿਨਾਂ ਜਾਂ ਓਲੀਵ ਆਇਲ ਆਇਲ ਆ ਉਹ ਪਾ ਸਕਦੇ ਆ, ਠੀਕ ਹੈ। ਜੇ ਦੇਸੀ ਘਿਓ ਪਾਵਾਂਗੇ, ਜਦੋਂ ਠੰਡੇ ਹੋਣਗੇ ਫਿਰ ਉਹ ਚਿਪਕ ਜਾਣਗੇ। ਸੋ ਰਿਫਾਈਨਡ ਪਾਉਣਾ ਹੀ ਆਪਾਂ ਇਸ ਲਈ ਆ ਤਾਂ ਕਿ ਉਹ ਆਪਸ ਵਿੱਚ ਚਿਪਕਣ ਨਾ, ਠੀਕ ਹੈ। ਇੱਕ ਚਮਚ ਆਪਾਂ ਇਹਦੇ ਵਿੱਚ ਰਿਫਾਈਨਡ ਤੇਲ ਪਾ ਦਾਂਗੇ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਉਬਾਲ ਕੇ ਫਿਰ ਇਹਦੇ ਵਿੱਚ ਆਪਾਂ ਨੂਡਲ ਪਾਵਾਂਗੇ। ਤੇ ਉਬਲਣ ਤੋਂ ਪਹਿਲਾਂ ਨੂਡਲ ਨਹੀਂ ਪਾਉਣੇ, ਜੇ ਆਪਾਂ ਉਬਲਣ ਪਾਣੀ ਉਬਲਣ ਤੋਂ ਪਹਿਲਾਂ ਨੂਡਲ ਪਾਤੇ ਫਿਰ ਨੂਡਲ ਘੁਲ ਜਾਣਗੇ। ਸੋ ਇਹ ਗੱਲ ਦਾ ਧਿਆਨ ਰੱਖਣਾ।
ਹਾਂਜੀ, ਲਓ ਜੀ, ਹੁਣ ਆਪਾਂ ਦੂਸਰਾ ਗੈਸ ਔਨ ਕਰਕੇ ਉਹ ਤੇ ਵੀ ਆਪਾਂ ਜਿਹੜੀ ਕੜਾਹੀ ਰੱਖ ਲਈ ਆ, ਠੀਕ ਹੈ ਜੀ। ਤੇ ਨਾਲ ਹੀ ਲੈ ਲਿਆ ਆਪਾਂ ਖੁਰਚਣਾ। ਖੁਰਚਣਾ ਲੈਣਾ ਜੀ, ਇਹ ਗੱਲ ਧਿਆਨ 'ਚ ਰੱਖਿਓ, ਕੜਛੀ ਨਹੀਂ ਲੈਣੀ। ਕੜਛੀ ਦੇ ਨਾਲ ਜਿਹੜੇ ਨੂਡਲ ਆ ਹਨਾ, ਉਹ ਬਿਲਕੁਲ ਘੁਲ ਜਾਣਗੇ, ਖੁਰਚਣੇ ਦਾ ਇਸਤੇਮਾਲ ਕਰਨਾ, ਠੀਕ ਹੈ ਜੀ। ਤੇ ਲਓ ਜੀ, ਆਪਾਂ ਗੈਸ ਚਲਾਤੀ ਸੀ ਤੇ ਥੋੜਾ ਜਿਹਾ ਪਾ ਲਿਆ ਆਪਾਂ ਰਿਫਾਈਨਡ, ਦੋ ਤੋਂ ਢਾਈ ਚਮਚ, ਠੀਕ ਹੈ। ਜਿਹੜਾ ਆਪਾਂ ਰਿਫਾਈਨਡ ਇੱਕ ਚਮਚ ਉਧਰ ਪਾਣੀ 'ਚ ਪਾਇਆ, ਉਹ ਤਾਂ ਜਦੋਂ ਪਾਣੀ ਕੱਢਾਂਗੇ ਉਹ ਰਿਫਾਈਨਡ ਤਾਂ ਨਾਲ ਹੀ ਨਿਕਲ ਜੂ। ਸੋ ਇਹ ਤੜਕੇ ਦੇ ਵਿੱਚ ਤੁਸੀਂ ਦੋ ਤੋਂ ਢਾਈ ਕੁ ਚਮਚ ਪਾ ਸਕਦੇ ਹੋ। ਜੇ ਨੂਡਲ ਜ਼ਿਆਦਾ ਨੇ ਫਿਰ ਜ਼ਿਆਦਾ ਪਾਓ, ਜੇ ਘੱਟ ਨੇ ਫਿਰ ਘੱਟ ਪਾ ਲਿਓ, ਠੀਕ ਹੈ ਜੀ। ਤੇ ਇੱਥੇ ਹੁਣ ਆਪਾਂ ਪਾਤੇ ਆ ਪਿਆਜ਼। ਇਹਦੇ ਵਿੱਚ ਕੋਈ ਜੀਰਾ ਜਾਂ ਹੋਰ ਕੋਈ ਚੀਜ਼ ਨਹੀਂ ਪੈਂਦੀ। ਜਿਹੜੇ ਚਾਈਨੀਜ਼ ਫੂਡ ਹੁੰਦੇ ਆ ਨਾ, ਉਹਨਾਂ ਵਿੱਚ ਜੀਰਾ ਵਗੈਰਾ ਜਾਂ ਜਿਹੜੇ ਖੜੇ ਮਸਾਲੇ ਹੁੰਦੇ ਆ ਉਹ ਨਹੀਂ ਪੈਂਦੇ, ਠੀਕ ਹੈ ਜੀ। ਤੇ ਆਪਾਂ ਇੱਥੇ ਇਹਦੇ ਵਿੱਚ ਪਿਆਜ਼ ਪਾਤੇ ਆ। ਪਹਿਲਾਂ ਆਪਾਂ ਪਿਆਜ਼ ਹੀ ਸਿਰਫ ਥੋੜਾ ਥੋੜਾ ਭੁੰਨਾਂਗੇ ਤੇ ਗਾਜਰ ਹਾਲੇ ਆਪਾਂ ਨਹੀਂ ਪਾਵਾਂਗੇ। ਦੋ ਤਿੰਨ ਮਿੰਟ ਆਪਾਂ ਪਹਿਲਾਂ ਪਿਆਜ਼ ਭੁੰਨਾਂਗੇ, ਫਿਰ ਗਾਜਰਾਂ ਪਾਵਾਂਗੇ। ਤੇ ਜਿਹੜੀ ਹੈਗੀ ਆ ਪੱਤਾ ਗੋਭੀ ਹੋ ਗਈ, ਸ਼ਿਮਲਾ ਮਿਰਚ ਹੋ ਗਈ ਹਨਾ, ਜਾਂ ਕੋਈ ਹੋਰ ਸੌਫਟ ਸਬਜ਼ੀ ਹੋਵੇ ਜਿਹੜੀ ਨਰਮ ਹੋਵੇ ਹਨਾ ਪਹਿਲੀ, ਤੇ ਵੀ ਜਿਹਨੂੰ ਜ਼ਿਆਦਾ ਪਕਾਉਣ ਦੀ ਲੋੜ ਨਾ ਹੋਵੇ, ਉਹ ਵੀ ਤੁਸੀਂ ਬਾਅਦ ਵਿੱਚ ਐਡ ਕਰਨੀ ਆ। ਜੇ ਤੁਸੀਂ ਮਤਲਬ ਕਿ ਜਿਵੇਂ ਬੀਨਸ ਵਗੈਰਾ ਹੋ ਗਈ ਹਨਾ, ਉਹ ਪਾਉਣੀ ਆ, ਤਾਂ ਉਹ ਤੁਸੀਂ ਗਾਜਰਾਂ ਦੇ ਨਾਲ ਹੀ ਪਾਉਣੀ ਆ। ਤੇ ਇੱਥੇ ਮੈਂ ਪਿਆਜ਼ ਦੇ ਵਿੱਚ ਹੀ ਪਾਤਾ ਸੀ ਨੂਣ। ਨੂਣ ਮੈਂ ਇੱਥੇ ਜੀ ਸਾਡੇ ਟੇਸਟ ਦੇ ਹਿਸਾਬ ਨਾਲ ਪਾਇਆ ਸੀ, ਸਾਡੇ ਸਵਾਦ ਦੇ ਅਨੁਸਾਰ ਪਾਇਆ ਸੀ ਹਨਾ। ਮਤਲਬ ਮੈਂ ਇੱਕ ਚਮਚ ਦੇ ਆਸ-ਪਾਸ ਪਾਇਆ ਸੀ, ਤੁਸੀਂ ਆਪਣੇ ਹਿਸਾਬ ਸਵਾਦ ਦੇ ਅਨੁਸਾਰ ਪਾਉਣਾ ਗਾ, ਠੀਕ ਹੈ ਜੀ। ਇਸ ਗੱਲ ਦਾ ਧਿਆਨ ਰੱਖਿਓ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾ ਦਿੱਤੀਆਂ ਗਾਜਰਾਂ। ਤੇ ਗਾਜਰਾਂ ਪਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਮੰਨ ਲਓ ਤੁਸੀਂ ਦੋ ਤੋਂ ਤਿੰਨ ਮਿੰਟ ਫਿਰ ਆਪਾਂ ਇਹਨੂੰ ਪਕਾਉਣਾ ਗਾ, ਠੀਕ ਹੈ ਜੀ, ਤਾਂ ਕਿ ਜਿਹੜੀਆਂ ਗਾਜਰਾਂ ਨੇ ਉਹ ਵੀ ਥੋੜੀਆਂ ਜਿਹੀਆਂ ਨਰਮ ਹੋ ਜਾਣ। ਤੇ ਆਪਾਂ ਜ਼ਿਆਦਾ ਨਹੀਂ ਇਹਨਾਂ ਨੂੰ ਪਕਾਉਣਾ ਸਬਜ਼ੀਆਂ ਨੂੰ, ਥੋੜਾ ਆਪਾਂ ਕੱਚਾਪਣ ਰੱਖਣਾ ਸਬਜ਼ੀਆਂ 'ਚ। ਤੇ ਜੇ ਆਪਾਂ ਜ਼ਿਆਦਾ ਪਕਾਤਾ ਹਨਾ, ਫਿਰ ਨੂਡਲ ਖਾਣ ਦੇ ਟਾਈਮ ਸਬਜ਼ੀਆਂ ਦਾ ਉਹ ਸਵਾਦ ਤਾਂ ਆਉਣਾ ਨਹੀਂ। ਸੋ ਇਸ ਕਰਕੇ ਥੋੜਾ ਜਿਹਾ ਆਪਾਂ ਇਹਨਾਂ ਨੂੰ ਕੱਚਾ ਰੱਖਣਾ ਗਾ। ਤੇ ਆਪਾਂ ਇਹਨੂੰ ਦੋ ਤਿੰਨ ਮਿੰਟ ਸੇਕ ਹੋਰ ਲਵਾ ਲਾਂਗੇ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਇਹਦੇ ਵਿੱਚ ਪੱਤਾ ਗੋਭੀ ਤੇ ਉਹ ਪਾ ਦਾਂਗੇ। ਲਓ ਜੀ, ਆਪਣੀ ਜਿਹੜੀ ਗਾਜਰ ਆ ਉਹ ਵੀ ਥੋੜੀ ਜਿਹੀ ਨਰਮ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ, ਤੇ ਪਹਿਲਾਂ ਨਾਲੋਂ ਢੈਲੀ ਜੀ ਹੋ ਗਈ ਆ ਹਨਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਬਾਕੀ ਦੀਆਂ ਸਬਜ਼ੀਆਂ ਉਹ ਐਡ ਕਰ ਦਾਂਗੇ, ਜਿਵੇਂ ਪੱਤਾ ਗੋਭੀ ਹੋ ਗਈ, ਸ਼ਿਮਲਾ ਮਿਰਚ ਹੋ ਗਈ ਹਨਾ। ਇਹਨਾਂ ਨੂੰ ਪਾ ਕੇ ਫਿਰ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਵਾਂਗੇ ਸਬਜ਼ੀਆਂ ਨੂੰ, ਠੀਕ ਹੈ ਜੀ। ਇਹ ਸਬਜ਼ੀਆਂ ਪਾਉਣ ਤੋਂ ਬਾਅਦ ਫਿਰ ਜਿਹੜੇ ਆਪਾਂ ਬਾਕੀ ਦਾ ਸਮਾਨ ਜਿਹੜਾ ਹਨਾ ਨੂਡਲਾਂ ਦੇ ਵਿੱਚ ਪਾਉਣਾ ਹੁੰਦਾ, ਫਿਰ ਆਪਾਂ ਉਹ ਪਾਵਾਂਗੇ। ਸਬਜ਼ੀਆਂ ਪਾਉਣ ਤੋਂ ਪਹਿਲਾਂ ਉਹ ਚੀਜ਼ਾਂ ਨਹੀਂ ਪਾਉਣੀਆਂ, ਇਹ ਗੱਲ ਧਿਆਨ 'ਚ ਰੱਖਿਓ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਇਸ ਤੋਂ ਬਾਅਦ ਆਪਾਂ ਜਿਹੜੀ ਗੈਸ ਆ ਉਹ ਥੋੜੀ ਜਿਹੀ ਹੌਲੀ ਕਰ ਦੇਣੀ ਆ, ਠੀਕ ਹੈ ਜੀ। ਆਪਾਂ ਤੇਜ਼ ਗੈਸ ਰੱਖ ਕੇ ਜਿਹੜੀਆਂ ਸੌਸ ਵਗੈਰਾ ਉਹ ਨਹੀਂ ਪਾਉਣੀਆਂ, ਕਿਉਂਕਿ ਜਦੋਂ ਆਪਾਂ ਸੌਸ ਪਾਵਾਂਗੇ ਹਨਾ, ਸਬਜ਼ੀਆਂ ਫਿਰ ਆਪਣੀਆਂ ਥੱਲੇ ਲੱਗ ਕੇ ਮੱਚ ਜਾਣਗੀਆਂ। ਸੋ ਇਸ ਗੱਲ ਦਾ ਧਿਆਨ ਰੱਖਣਾ ਵੀ ਗੈਸ ਆਪਾਂ ਸਲੋ ਕਰ ਦੇਣੀ ਆ। ਤੇ ਤੁਸੀਂ ਦੇਖ ਲਓ, ਆਹ ਵਾਲਾ ਚਮਚ ਲੈਣਾ, ਇੰਨਾ ਸਾਈਜ਼ ਹੋਣਾ ਚਾਹੀਦਾ, ਬਾਹਲਾ ਛੋਟਾ ਚਮਚ ਵੀ ਨਹੀਂ ਹੋਣਾ ਚਾਹੀਦਾ।
ਤੇ ਇਹ ਹੈਗੀ ਟਮਾਟਰ ਦੀ ਸੌਸ, ਠੀਕ ਹੈ। ਮੈਂ ਇਦਾਂ ਕਰਕੇ ਤਾਂ ਪਾ ਰਹੀ ਹਾਂ ਤਾਂ ਕਿ ਤੁਹਾਨੂੰ ਕੈਮਰੇ ਦੇ ਵਿੱਚ ਸਾਰਾ ਕਲੀਅਰ ਦਿਖੇ ਵੀ ਆਪਾਂ ਕਿਹੜੀ ਚੀਜ਼ ਕਿੰਨੀ ਪਾ ਰਹੇ ਹਾਂ। ਮੈਂ ਇਹਦੇ ਪਾਏ ਨੇ ਇੱਥੇ ਢਾਈ ਕੁ ਚਮਚ ਵਾਂਗੂ, ਦੋ ਤੋਂ ਢਾਈ ਕੁ ਚਮਚ ਵਾਂਗੂ ਜਿਹੜੇ ਹੈਗੇ ਆ ਟਮਾਟਰ ਦੀ ਸੌਸ ਦੇ ਆਪਾਂ ਪਾਈ ਸੀਗੇ, ਠੀਕ ਹੈ। ਮੈਂ ਫੁੱਲ ਭਰ ਭਰ ਕੇ ਪਾਈ ਆ ਨਾ, ਤੁਸੀਂ ਦੇਖ ਸਕਦੇ ਹੋ। ਤੇ ਥੋੜੀ ਜਿਹੀ ਹੋਰ ਪਾ ਲਈ ਸੀ ਕਿਉਂਕਿ ਮੈਨੂੰ ਐ ਸੀਗਾ ਹਨਾ ਵੀ ਟਮਾਟਰ ਦੀ ਸੌਸ ਤਾਂ ਜੇ ਆਪਾਂ ਥੋੜੀ ਜਿਹੀ ਵੱਧ ਪਾਉਂਦੇ ਆ ਤਾਂ ਟੇਸਟ ਵਧੀਆ ਆਉਂਦਾ। ਤੇ ਆਹ ਹੈਗਾ ਜੀ ਸਿਰਕਾ। ਸਿਰਕਾ ਮੈਂ ਨਾ ਅਚਾਰ ਪਾਉਣ ਵਾਸਤੇ ਮੰਗਾਇਆ ਹੋਇਆ ਸੀਗਾ ਤੇ ਇਹ ਮੈਂ ਫਿਰ ਇਹਦੇ ਚੋਂ ਹੀ ਇੱਧਰ ਪਾ ਲਿਆ। ਦੋ ਚਮਚ ਪਹਿਲਾਂ ਮੈਂ ਪਾਉਣ ਲੱਗੀ ਸੀ, ਫਿਰ ਮੈਂ ਕਿਹਾ ਚੱਲ ਇੱਕ ਚਮਚ ਹੋਰ ਪਾ ਦਾਂ ਕਿਉਂਕਿ ਸਿਰਕੇ ਨਾਲ ਥੋੜੀ ਜਿਹੀ ਖਟਾਸ ਆਉਂਦੀ ਆ ਤੇ ਹਨਾ ਉਹ ਫਿਰ ਨੂਡਲ ਦੇ ਵਿੱਚ ਵਧੀਆ ਟੇਸਟ ਲਿਆਉਂਦੀ ਆ। ਤੇ ਇੱਕ ਚੀਜ਼ ਹੋਰ ਧਿਆਨ 'ਚ ਰੱਖਿਓ, ਨੂਡਲਾਂ ਦੇ ਵਿੱਚ ਅਜੀਨੋਮੋਟੋ ਪੈਂਦਾ, ਪਰ ਆਪਾਂ ਇੱਥੇ ਨਹੀਂ ਪਾਉਣਾ ਕਿਉਂਕਿ ਉਹਦੇ ਨਾਲ ਕੈਂਸਰ ਹੁੰਦਾ। ਤੇ ਆਹ ਹੈਗੀ ਹੈ ਜੀ ਸੋਇਆ ਸੌਸ, ਠੀਕ ਹੈ ਜੀ। ਤੇ ਸੋਇਆ ਸੌਸ ਦੇ ਵੀ ਜਿਹੜਾ ਹੈਗਾ ਆਪਾਂ ਤਿੰਨ ਚਮਚ ਪਾਈ ਆ, ਠੀਕ ਹੈ। ਤੇ ਇਹ ਪਾਉਣੀ ਕੰਪਲਸਰੀ ਆ ਕਿਉਂਕਿ ਇਹਦੇ ਨਾਲ ਫਿਰ ਜਿਹੜਾ ਕਲਰ ਆਉਂਦਾ ਹਨਾ, ਫਿਰ ਉਹ ਨਹੀਂ ਆਉਣਾ, ਨਾਲੇ ਸੋਇਆ ਸੌਸ ਦਾ ਥੋੜਾ ਟੇਸਟ ਹੁੰਦਾ ਆਪਦਾ। ਚਾਈਨੀਜ਼ ਕੋਈ ਵੀ ਚੀਜ਼ ਆਪਾਂ ਬਣਾਉਣੀ ਆ ਨਾ ਤਾਂ ਉਹਦੇ ਵਿੱਚ ਹਮੇਸ਼ਾ ਸੋਇਆ ਸੌਸ ਪੈਂਦੀ ਹੀ ਪੈਂਦੀ ਹੈ, ਠੀਕ ਹੈ ਜੀ। ਤੇ ਅਜੀਨੋਮੋਟੋ ਆਪਾਂ ਨਹੀਂ ਪਾਇਆ, ਵੈਸੇ ਤਾਂ ਚਾਈਨੀਜ਼ ਫੂਡ 'ਚ ਅਜੀਨੋਮੋਟੋ ਵੀ ਪੈਂਦਾ ਪਰ ਉਹ ਖਤਰਨਾਕ ਚੀਜ਼ ਹੁੰਦੀ ਹੈ, ਇਸ ਕਰਕੇ ਆਪਾਂ ਉਹ ਨਹੀਂ ਪਾਇਆ। ਹੁਣ ਇੱਥੇ ਆਪਾਂ ਪਾ ਰਹੇ ਹਾਂ ਜੀ ਰੈੱਡ ਚਿੱਲੀ ਸੌਸ, ਠੀਕ ਹੈ ਜੀ। ਰੈੱਡ ਚਿੱਲੀ ਸੌਸ ਦੇ ਵੀ ਮੈਂ ਦੋ ਚਮਚ ਪਾਏ ਨੇ, ਠੀਕ ਹੈ ਜੀ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ, ਤੁਸੀਂ ਜ਼ਿਆਦਾ ਕਰਾਰਾ ਖਾਂਦੇ ਹੋ ਤਾਂ ਜ਼ਿਆਦਾ ਪਾ ਲਓ। ਆਪਾਂ ਇੱਥੇ ਥੋੜੀ ਜਿਹੀ ਲਾਲ ਮਿਰਚ ਦੂਜੀ ਪਾਉਣੀ ਆ, ਤਾਂ ਕਰਕੇ ਮੈਂ ਦੋ ਚਮਚ ਹੀ ਪਾਈ ਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਦਾਂਗੇ ਸਬਜ਼ੀਆਂ ਦੇ ਨਾਲ ਤੇ ਫਿਰ ਆਪਾਂ ਇਹਨੂੰ ਦੋ ਤੋਂ ਤਿੰਨ ਮਿੰਟ ਪਕਾਵਾਂਗੇ। ਪਕਾਉਣਾ ਇਸ ਕਰਕੇ ਕਿਉਂਕਿ ਆਪਾਂ ਸੌਸ ਪਾਈ ਆ ਹਨਾ, ਉਹ ਵੀ ਚੰਗੀ ਤਰ੍ਹਾਂ ਸਬਜ਼ੀਆਂ ਦੇ ਨਾਲ ਰਲ ਜਾਣਗੀਆਂ ਤੇ ਚੰਗੀ ਤਰ੍ਹਾਂ ਪੱਕ ਜਾਣਗੀਆਂ। ਇਸ ਕਰਕੇ ਜਿਹੜਾ ਹੈਗਾ ਆਪਾਂ ਇਹਨੂੰ ਦੋ ਤੋਂ ਤਿੰਨ ਮਿੰਟ ਪਕਾਵਾਂਗੇ। ਲਓ ਜੀ, ਆਪਣੀਆਂ ਜਿਹੜੀਆਂ ਸਬਜ਼ੀਆਂ ਉਹ ਚੰਗੀ ਤਰ੍ਹਾਂ ਸੌਸ ਦੇ ਨਾਲ ਰਲ ਗਈਆਂ ਤੇ ਸਬਜ਼ੀਆਂ ਵੀ ਆਪਣੀਆਂ ਤਿਆਰ ਹੋ ਗਈਆਂ। ਹੁਣ ਆਪਾਂ ਗੈਸ ਨੂੰ ਕਰਤਾ ਬੰਦ ਤੇ ਜਿਹੜੀ ਦੂਸਰੀ ਸਾਈਡ ਆਪਾਂ ਕੜਾਹੀ ਰੱਖੀ ਆ ਹਨਾ, ਉਹਦੇ ਵਿੱਚ ਆਪਾਂ ਪਾ ਲਏ ਆ ਨੂਡਲ। ਪਾਣੀ ਆਪਣਾ ਜਿਹੜਾ ਹੈਗਾ ਉਬਲ ਗਿਆ, ਉਬਾਲਾ ਆ ਗਿਆ ਪਾਣੀ ਨੂੰ ਬਹੁਤ ਵਧੀਆ। ਉਹਦੇ ਵਿੱਚ ਨੂਡਲ ਜਿਹੜੇ ਆ ਨਾ ਮੈਂ ਤੋੜ ਕੇ ਪਾਏ ਆ ਹਨਾ। ਜੇ ਤੁਸੀਂ ਸਾਬਤੇ ਨੂੰ ਨੂਡਲ ਉਦਾਂ ਦੇ ਉਦਾਂ ਪਾ ਦੋਗੇ ਨਾ, ਫਿਰ ਪਤਾ ਕੀ ਪ੍ਰੋਬਲਮ ਆਣੀ ਆ, ਫਿਰ ਜਦੋਂ ਆਪਾਂ ਰਲਾਉਣਾ ਗਾ ਹਨਾ ਉਦੋਂ ਬੜੀ ਆਪਾਂ ਨੂੰ ਦਿੱਕਤ ਆਣੀ ਆ। ਇਸ ਕਰਕੇ ਮੈਂ ਇਹਦੇ ਦੋ ਟੋਟੇ ਕਰਤੇ ਵੀ ਤਾਂ ਕਿ ਨਾ ਜਦੋਂ ਆਪਾਂ ਸਬਜ਼ੀਆਂ ਦੇ ਵਿੱਚ ਇਹਨੂੰ ਮਿਕਸ ਕਰਨਾ ਉਦੋਂ ਦਿੱਕਤ ਨਾ ਆਵੇ। ਥੋੜੇ ਜਿਹੇ ਨੂਡਲ ਮੈਂ ਹੋਰ ਪਾਤੇ ਸੀ, ਮੈਂ ਕਿਹਾ ਕਿਤੇ ਵੀ ਥੋੜੇ ਨਾ ਰਹਿ ਜਾਣ ਹਨਾ। ਤੇ ਅਰਮਾਨ ਨੂੰ ਬਹੁਤ ਪਸੰਦ ਨੇ, ਉਹਦੇ ਡੈਡੀ ਨੂੰ ਵੀ ਬਹੁਤ ਪਸੰਦ ਨੇ ਨੂਡਲ, ਤਾਂ ਕਰਕੇ ਮੈਂ ਥੋੜੇ ਜਿਹੇ ਹੋਰ ਵੱਧ ਪਾਤੇ ਆ। ਤੇ ਇਹ ਤੋਂ ਬਾਅਦ ਜੀ ਜਿਹੜੇ ਚਮਚ ਨਾਲ ਆਪਾਂ ਸੋਇਆ ਸੌਸ ਵਗੈਰਾ ਪਾਈ ਸੀ ਉਹੀ ਚਮਚ ਦੇ ਨਾਲ ਮੈਂ ਇਹਨੂੰ ਥੋੜਾ ਹਿਲਾਤਾ ਤਾਂ ਕਿ ਜਿਹੜਾ ਹੈਗਾ ਨੂਡਲ ਚੰਗੀ ਤਰ੍ਹਾਂ ਹਨਾ ਪੱਕ ਜਾਣ, ਤਾਂ ਕਿ ਇਹ ਨਾ ਹੋਵੇ ਵੀ ਇੱਧਰ ਉੱਧਰੋਂ ਕੱਚੇ ਰਹਿ ਜਾਣ।
ਸੋ ਇਸ ਗੱਲ ਦਾ ਤੁਸੀਂ ਧਿਆਨ ਰੱਖਣਾਗਾ ਤੇ ਜ਼ਿਆਦਾ ਜ਼ੋਰ ਨਾਲ ਇਹਨੂੰ ਨਹੀਂ ਹਿਲਾਉਣਾ, ਕਿਤੇ ਨੂਡਲ ਹੀ ਟੁੱਟ ਜਾਣ ਜਾਂ ਘੋਲ ਦਵੋ ਹਨਾ, ਉਹ ਵੀ ਗਦਾਵਾ ਜਿਹਾ ਬਣ ਜੇ, ਉਹ ਚੀਜ਼ ਦਾ ਧਿਆਨ ਰੱਖਣਾ। ਤੇ ਆਪਾਂ ਬੜੇ ਪਿਆਰ ਨਾਲ ਇਹਨੂੰ ਜਿਹੜਾ ਹੈਗਾ ਨੂਡਲਾਂ ਨੂੰ ਉਬਾਲਾ ਦੇਣਾ। ਤੇ ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਉਬਾਲਾ ਦੇਵਾਂਗੇ। ਤਾਂ ਜੇ ਆਪਾਂ ਨੂੰ ਇਹ ਕੱਚੇ ਲੱਗੇ, ਖਾ ਕੇ ਦੇਖ ਲਿਓ, ਜੇ ਤੁਹਾਨੂੰ ਕੱਚੇ ਲੱਗੇ ਫਿਰ ਥੋੜਾ ਹੋਰ ਸੇਕ ਲਵਾ ਲਿਓ, ਤੇ ਜੇ ਤੁਹਾਨੂੰ ਲੱਗੇ ਪੱਕ ਗਏ ਫਿਰ ਤੁਸੀਂ ਪਾਣੀ ਚੋਂ ਫਟਾਫਟ, ਜਿਵੇਂ ਮੈਂ ਕੱਢਿਆ ਨਾ, ਹੁਣ ਮੈਂ ਥੱਲੇ ਝਾਰਨੀ ਰੱਖ ਲਈ ਸੀ ਪਤੀਲੇ ਦੇ ਵਿੱਚ, ਉਹਦੇ ਵਿੱਚ ਮੈਂ ਇਹਨੂੰ ਪਲਟ ਦਿੱਤਾ। ਤੇ ਇਹ ਥੋੜੇ ਜਿਹੇ ਨੂਡਲ ਥੱਲੇ ਲੱਗ ਗਏ ਸੀ, ਜਿਵੇਂ ਮੰਨ ਲਓ ਛੇ ਸੱਤ ਨੂਡਲ ਥੱਲੇ ਲੱਗੇ ਹੋਏ ਸੀ, ਮੈਂ ਕਿਹਾ ਚਲ ਉਹ ਵੀ ਚਮਚ ਦੇ ਨਾਲ ਉਤਾਰ ਲਵਾਂ। ਸੋ ਤੁਸੀਂ ਵੀ ਘਬਰਾਉਣਾ ਨਹੀਂ ਅਗਰ ਥੋੜੇ ਥੱਲੇ ਲੱਗੇ ਹੋਏ, ਸੁਭਾਵਿਕ ਆ, ਕਈ ਵਾਰੀ ਲੱਗ ਜਾਂਦੇ ਆ ਕਿਉਂਕਿ ਮੈਦੇ ਦੀ ਬਣੀ ਹੋਈ ਚੀਜ਼ ਆ ਇਹ, ਹਨਾ। ਤੇ ਲਓ ਜੀ, ਆਪਾਂ ਜਿਹੜਾ ਹੈਗਾ ਪਾਣੀ ਸਾਰਾ ਕੱਢਤਾ ਇਹਨਾਂ ਦਾ ਨੂਡਲਾਂ ਦੇ, ਤੇ ਆਪਾਂ ਜਿਹੜੇ ਨੂਡਲ ਆ ਗਰਮ ਗਰਮੀ ਜਿਹੜਾ ਤੜਕਾ ਆਪਾਂ ਨੂਡਲਾਂ ਦਾ ਤਿਆਰ ਕੀਤਾ ਉਹਦੇ ਵਿੱਚ ਇਹਨਾਂ ਨੂੰ ਪਲਟ ਦਿੱਤਾ। ਤੇ ਤੁਸੀਂ ਵੀ ਇਦਾਂ ਹੀ ਕਰਨਾ, ਇਹਨਾਂ ਨੂੰ ਨਾ ਰੱਖਣਾ ਨਹੀਂ ਹੈ ਜ਼ਿਆਦਾ ਟਾਈਮ, ਨਹੀਂ ਤਾਂ ਫਿਰ ਇਹ ਆਪਸ ਵਿੱਚ ਜੁੜ ਜਾਣਗੇ, ਚਿਪਕ ਜਾਣਗੇ। ਸੋ ਇਹ ਗੱਲ ਦਾ ਧਿਆਨ ਰੱਖਣਾ ਨੂਡਲ ਬਣਾਉਣ ਦੇ ਵਕਤ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਬਜ਼ੀ ਦੇ ਨਾਲ ਕਰਾਂਗੇ ਮਿਕਸ। ਤੇ ਹੁਣ ਆਪਣੀਆਂ ਦੋ ਚੀਜ਼ਾਂ ਹੋਰ ਰਹਿੰਦੀਆਂ ਪਾਉਣ ਵਾਲੀਆਂ, ਤੁਸੀਂ ਸੋਚੋਗੇ ਕੀ ਰਹਿ ਗਿਆ। ਉਦੋਂ ਪਹਿਲਾਂ ਆਪਾਂ ਗੈਸ ਚਲਾ ਲਾਂਗੇ, ਗੈਸ ਰੱਖਣੀ ਆ ਸਲੋ, ਠੀਕ ਹੈ, ਤਾਂ ਕਿ ਜਦੋਂ ਆਪਾਂ ਸਬਜ਼ੀਆਂ ਮਿਕਸ ਕਰੀਏ ਹਨਾ, ਤਾਂ ਕਿ ਇਹ ਠੰਡੇ ਵੀ ਨਾ ਹੋਣ ਤੇ ਥੱਲਿਓਂ ਸੇਕ ਵੀ ਥੋੜਾ ਥੋੜਾ ਲੱਗਦਾ ਰਹੇ। ਤੇ ਨਾਲ ਹੀ ਹੁਣ ਆਪਾਂ ਜਿਹੜੀਆਂ ਦੋ ਚੀਜ਼ਾਂ ਉਹ ਰਹਿੰਦੀਆਂ ਉਹ ਵੀ ਪਾ ਲਾਂਗੇ। ਇੱਕ ਤਾਂ ਥੋੜੀ ਜਿਹੀ ਪਾਵਾਂਗੇ ਲਾਲ ਮਿਰਚ ਤੇ ਇੱਕ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ, ਠੀਕ ਹੈ ਜੀ। ਤੇ ਕਿਉਂਕਿ ਉਹ ਜ਼ਰੂਰੀ ਆ ਤੇ ਉਹ ਪਾਉਣੀਆਂ ਉਦੋਂ ਹੀ ਆ ਜਦੋਂ ਆਪਾਂ ਨੂਡਲ ਪਾਤੇ, ਠੀਕ ਹੈ, ਉਦੋਂ ਪਹਿਲਾਂ ਉਹ ਤੜਕੇ ਦੇ ਵਿੱਚ ਨਹੀਂ ਪਾਉਣੀਆਂ, ਠੀਕ ਹੈ ਜੀ। ਇਹ ਗੱਲ ਦਾ ਧਿਆਨ ਰੱਖਿਓ ਤੁਸੀਂ। ਤੇ ਮੈਂ ਇੱਥੇ ਹੁਣ ਲਾਲ ਮਿਰਚ ਪਾਉਣ ਲੱਗੀ ਆਂਗੀ, ਤੇ ਮੈਂ ਇੱਥੇ ਪਾਇਆ ਸੀ ਅੱਧੇ ਚਮਚ ਤੋਂ ਵੀ ਘੱਟ ਪਾਇਆ ਸੀ। ਤੁਹਾਨੂੰ ਅਗਰ ਮਿਰਚ ਜ਼ਿਆਦਾ ਪਸੰਦ ਆ ਜਾਂ ਘੱਟ ਪਸੰਦ ਆ, ਤੁਸੀਂ ਆਪਦੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਸੋ ਇਹ ਗੱਲ ਦਾ ਤੁਸੀਂ ਧਿਆਨ ਰੱਖਿਓ, ਠੀਕ ਹੈ ਜੀ। ਇੱਥੇ ਨਾਲ ਹੀ ਹੁਣ ਮੈਂ ਪਾਤੀ ਜੀ ਕਾਲੀ ਮਿਰਚ, ਤੇ ਕਾਲੀ ਮਿਰਚ ਪਾਉਣ ਤੋਂ ਬਾਅਦ ਫਿਰ ਆਪਾਂ ਚੰਗੀ ਤਰ੍ਹਾਂ ਜਿਹੜਾ ਹੈਗਾ ਨੂਡਲਾਂ ਨੂੰ ਸਬਜ਼ੀ ਦੇ ਨਾਲ ਮਿਕਸ ਕਰ ਲਿਆ। ਤੇ ਲਓ ਜੀ, ਆਪਣੇ ਨੂਡਲ ਬਣ ਕੇ ਹੋ ਗਏ ਨੇ ਤਿਆਰ, ਠੀਕ ਹੈ ਜੀ। ਤੇ ਤੁਸੀਂ ਵੀ ਇਦਾਂ ਘਰੇ ਬਣਾ ਕੇ ਜ਼ਰੂਰ ਦੇਖਿਓ ਤੇ ਯਾਦ ਨਾਲ ਥੱਲਿਓਂ ਗੈਸ ਜ਼ਰੂਰ ਬੰਦ ਕਰ ਦਿਓ, ਕਿਤੇ ਗੈਸ ਨਾ ਔਨ ਰਹਿ ਜੇ ਤੇ ਸਾਰੇ ਨੂਡਲ ਹੀ ਥੱਲੇ ਲੱਗ ਜਾਣ, ਠੀਕ ਹੈ ਜੀ। ਤੇ ਪਰ ਜਦੋਂ ਆਪਾਂ ਇਹਨੂੰ ਮਿਕਸ ਕਰ ਰਹੇ ਹਾਂ, ਉਨਾ ਕੁ ਟਾਈਮ ਆਪਾਂ ਹੌਲੀ ਗੈਸ ਰੱਖ ਕੇ ਜ਼ਰੂਰ ਚਲਾਉਣਾਗਾ ਤਾਂ ਕਿ ਜਿਹੜੇ ਨੂਡਲ ਆ ਉਹ ਵੀ ਆਪਣੇ ਠੰਡੇ।
ਲਓ ਜੀ, ਆਪਣੇ ਨੂਡਲ ਬਣ ਕੇ ਹੋ ਗਏ ਨੇ ਤਿਆਰ, ਤੁਸੀਂ ਦੇਖ ਸਕਦੇ ਹੋ। ਤੇ ਕਲਰ ਕਿੰਨਾ ਸੋਹਣਾ ਆਇਆ ਸਬਜ਼ੀਆਂ ਵਿੱਚ, ਹਨਾ। ਤੇ ਕੜਾਹੀ ਜ਼ਰੂਰ ਆਪਣੀ ਥੋੜੀ ਜਿਹੀ ਖਰਾਬ ਹੋ ਗਈ ਕਿਉਂਕਿ ਇਹਦੇ ਵਿੱਚ ਹਨਾ ਸੋਇਆ ਸੌਸ ਪਾਈ ਹੋਈ ਆ, ਟੋਮੈਟੋ ਸੌਸ ਪਾਈ ਹੋਈ ਆ, ਚਿੱਲੀ ਸੌਸ ਪਾਈ ਹੋਈ ਆ ਤੇ ਲਾਲ ਮਿਰਚ ਥੋੜੀ ਜਿਹੀ ਪਾਈ ਆ ਆਪਾਂ, ਤੇ ਫਿਰ ਸਿਰਕਾ ਪਾਇਆ, ਕਾਲੀ ਮਿਰਚ ਪਾਈ ਆ, ਉਹਦੇ ਕਰਕੇ ਕੜਾਹੀ ਦਾ ਤਾਂ ਇੰਨਾ ਖਰਾਬ ਹੋਣਾ ਬਣਦਾ ਹੀ ਸੀ। ਸੋ ਨੂਡਲ ਬਣ ਕੇ ਬਹੁਤ ਵਧੀਆ ਤਿਆਰ ਹੋਏ ਨੇ। ਹੁਣ ਆਪਾਂ ਇਹਨੂੰ ਥੋੜੀ ਦੇਰ ਠੰਡਾ ਕਰ ਲਾਂਗੇ ਤੇ ਫੇਰ ਕਰਾਂਗੇ ਇਹਨਾਂ ਦਾ ਟੇਸਟ ਆਪਾਂ।
ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੇ ਲੱਗੇ ਆ, ਤੇ ਤੁਸੀਂ ਇੱਦਾਂ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਵਧੀਆ ਬਣਦੇ ਆ। ਤੇ ਮੈਂ ਥੋੜ੍ਹੇ ਜਿਹੇ ਖਾ ਕੇ ਦੇਖੇ ਸੀ, ਮੈਂ ਕਿਹਾ ਨੂਣ ਮਿਰਚ ਚੈੱਕ ਕਰ ਲਵਾਂ, ਜੇ ਕੋਈ ਘਾਟ ਹੋਊਗੀ ਪਾ ਦੂੰਗੀ। ਤੇ ਤੁਸੀਂ ਵੀ ਇਹ ਗੱਲ ਦਾ ਧਿਆਨ ਰੱਖਣਾ, ਜਦੋਂ ਤੁਸੀਂ ਮਿਕਸ ਕਰ ਲਓਗੇ ਨਾ ਚੰਗੀ ਤਰ੍ਹਾਂ, ਉਸ ਤੋਂ ਬਾਅਦ ਥੋੜ੍ਹਾ ਟੇਸਟ ਕਰਕੇ ਦੇਖ ਲਿਓ। ਜੇ ਤੁਹਾਨੂੰ ਲੱਗੇ ਕੋਈ ਨੂਣ ਮਿਰਚ ਦੀ ਘਾਟ ਵਾਧ ਆ, ਤਾਂ ਫਿਰ ਉਹ ਤੁਸੀਂ ਬਾਅਦ ਵਿੱਚ ਹੋਰ ਥੋੜ੍ਹਾ ਜਿਹਾ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਸਕਦੇ ਹੋ। ਠੀਕ ਹੈ ਜੀ।
ਹਾਂਜੀ, ਹੁਣ ਇੱਥੇ ਜੀ ਮੈਂ ਪਾ ਕੇ ਦੇ ਰਹੀ ਹਾਂ ਸਾਰਿਆਂ ਨੂੰ noodles ਥਾਲੀਆਂ ਦੇ ਵਿੱਚ, ਤੇ ਤੁਸੀਂ ਦੇਖੋ ਕਿੰਨੀ ਜ਼ਿਆਦਾ ਹਨਾ ਵਧੀਆ ਬਣ ਕੇ ਤਿਆਰ ਹੋਇਆ, ਕੱਲੇ ਕੱਲੇ ਪਏ ਨੇ ਨੂਡਲ ਤੇ ਬਹੁਤ ਹੀ ਵਧੀਆ ਬਣੇ ਸੀ ਤੇ ਖਾਣ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਸੀਗੇ। ਤੇ ਅਰਮਾਨ ਪਵਾ ਕੇ ਲੈ ਗਿਆ ਸੀ। ਹੁਣ ਇੱਥੇ ਮੈਂ ਪਾ ਕੇ ਦੇ ਰਹੀ ਸੀ ਅਰਮਾਨ ਦੇ ਡੈਡੀ ਵਾਸਤੇ, ਤੇ ਉਹ ਕਹਿੰਦੇ ਮੈਨੂੰ ਵੀ ਪਾ ਦੇ, ਮੈਂ ਵੀ ਖਾ ਲਵਾਂ। ਕਹਿੰਦੇ ਗਰਮ ਗਰਮ ਵਧੀਆ ਲੱਗਣਗੇ। ਬਾਅਦ ਵਿੱਚ ਵੀ ਫਿਰ ਹਨਾ ਆਪਾਂ ਨੂੰ ਗਰਮ ਕਰਕੇ ਖਾਣੇ ਚਾਹੀਦੇ ਆ, ਫੇਰ ਹੀ ਵਧੀਆ ਲੱਗਦੇ ਆ, ਨਹੀਂ ਠੰਡੇ noodles ਨਹੀਂ ਵਧੀਆ ਲੱਗਦੇ। ਤੇ ਇੱਥੇ ਜੀ ਅਸੀਂ ਕਮਰੇ 'ਚ ਆ ਗਏ ਸੀ, ਸਾਰੇ ਜਾਣੇ ਬੈਠ ਕੇ ਖਾ ਰਹੇ ਸੀ। ਮੰਮੀ ਬਾਹਰ ਬੈਠੇ ਸੀ। ਮੰਮੀ ਕਹਿੰਦੇ ਮੈਨੂੰ ਸੰਗ ਲੱਗਦੀ ਹੈ, ਮੈਂ ਨਹੀਂ ਕੈਮਰੇ ਮੂਹਰੇ ਬੈਠਣਾ, ਸੋ ਤਾਂ ਕਰਕੇ ਅਸੀਂ ਅੰਦਰ ਬੈਠੇ ਆ। ਮੈਂ ਅਰਮਾਨ ਨੂੰ ਪੁੱਛਿਆ, ਮੈਂ ਕਿਹਾ ਅਰਮਾਨ ਕਿੱਦਾਂ ਬਣਿਆ? ਕਹਿੰਦਾ ਮੰਮੀ ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਤੇ ਅਰਮਾਨ ਦੇ ਡੈਡੀ ਵੀ ਕਹਿੰਦੇ ਕਹਿੰਦੇ ਬਹੁਤ ਟੇਸਟੀ ਬਣੇ ਨੇ। ਅਰਮਾਨ ਕਹਿੰਦਾ ਮੰਮੀ ਬਾਹਰ ਵਾਲਿਆਂ ਨਾਲੋਂ ਵੀ ਜ਼ਿਆਦਾ ਵਧੀਆ ਬਣੇ ਨੇ, ਕਹਿੰਦਾ ਉਹ ਇੰਨੇ ਟੇਸਟੀ ਨਹੀਂ ਹੁੰਦੇ। ਬਾਕੀ ਤੋਂ ਘਰੇ ਆਪਾਂ ਹਨਾ ਸਬਜ਼ੀਆਂ ਵਗੈਰਾ ਪਾ ਕੇ ਬਣਾਉਣੀ ਆ ਵਧੀਆ, ਤਾਂ ਚੀਜ਼ ਵਧੀਆ ਹੀ ਬਣਦੀ ਆ। ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ ਤੇ ਫਿਰ ਉਸ ਤੋਂ ਬਾਅਦ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਰੈਸਪੀ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।